ਕਿਸਾਨਾਂ ਦੀ ਫਸਲ ਨੂੰ ਅੱਗ ਲੱਗ ਰਹੀ ਹੈ। ਅੱਗ ਲੱਗਣ ਦੇ ਜ਼ਿਆਦਾਤਰ ਘਟਨਾਵਾਂ ਇਹੀ ਆ ਰਹੀਆਂ ਨੇ ਕਿ ਸ਼ਾਰਟ ਸਰਕਟ ਨਾਲ ਹੁੰਦਾ ਹੈ, ਪਰ ਤੁਹਾਡਾ ਬਿਜਲੀ ਮਹਿਕਮਾ ਕੀ ਕਰ ਰਿਹਾ ਹੈ?
ਹਾਂਜੀ ਹਾਂਜੀ। ਅਸੀਂ ਆਪਣੇ ਦਫ਼ਤਰ ਤੋਂ ਆਲ ਜੇ ਵਿਦ ਟੈਕਨੀਕਲ ਸਟਾਫ ਮੈਂ ਫੀਲਡ 'ਚ ਹੀ ਭੇਜਿਆ ਹੋਇਆ।
ਇਹਦੇ ਵਿੱਚ ਤੁਹਾਨੂੰ ਲੱਗਿਆ ਕਿ ਕਿਸ ਤਰੀਕੇ ਅ, ਕੋਈ ਅ, ਸੰਪਰਕ ਕਰ ਰਹੀਆਂ ਨੇ ਤਾਰਾਂ ਜਾਂ ਢਿੱਲੀਆਂ ਨੇ ਤਾਰਾਂ, ਉੱਥੇ ਤੁਸੀਂ ਕੋਈ ਕਰਿਆ ਵੀ ਹੋਵੇ ਕੋਈ ਇੱਦਾਂ?
ਦੇਖੋ ਜੀ, ਅਜੇ ਤੱਕ ਤਾਂ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਆਈ, ਬਟ ਜਦੋਂ ਕੋਈ ਵੀ ਕੰਪਲੇਂਟ ਸਾਨੂੰ ਕਿਸੇ ਵੀ ਕਿਸਮ ਦੀ ਆਉਂਦੀ ਤਾਂ ਤੁਰੰਤ ਸਟਾਫ ਨੂੰ ਸਾਈਟ 'ਤੇ ਭੇਜਿਆ ਜਾਂਦਾ।
ਹੂੰ। ਇਹਦੇ ਵਿੱਚ ਕੋਈ ਇੱਦਾਂ ਦੀ ਘਟਨਾ ਤਾਂ ਨਹੀਂ ਆਈ ਅੱਗ ਲੱਗਣ ਦੀ ਜਾਂ ਤੁਹਾਨੂੰ ਲੱਗਿਆ ਕਿ?
ਨਹੀਂ ਜੀ ਨਹੀਂ, ਅਜੇ ਤੱਕ ਤਾਂ ਸਾਡੇ ਏਰੀਏ 'ਚ ਕੋਈ ਇੱਦਾਂ ਦੀ ਨਹੀਂ ਤੇ ਮੇਰਾ।
ਹਾਂ। ਕਣਕ ਦੀ ਕਟਾਈ ਦਾ ਸਮਾਂ ਚੱਲ ਰਿਹਾ, ਇਸ ਨੂੰ ਲੈ ਕੇ ਕਿਸਾਨ ਛੇ ਮਹੀਨੇ ਦੀ ਪੱਕੀ ਹੋਈ ਫਸਲ ਨੂੰ ਕੱਟ ਰਹੇ ਨੇ, ਜਿਸ ਨੂੰ ਲੈ ਕੇ ਕਈ ਕਿਸਾਨਾਂ ਦੀ ਫਸਲਾਂ ਨੂੰ ਭਿਆਨਕ ਅੱਗ ਲੱਗੀ ਹੈ, ਜਿਹਦੇ ਵਿੱਚ ਕਿ ਉਹਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ। ਤਾਂ ਇਸ ਨੂੰ ਲੈ ਕੇ ਜ਼ਿਆਦਾਤਰ ਲੋਕਾਂ ਦੀ ਗੱਲ ਇਹ ਹੁੰਦੀ ਹੈ ਕਿ ਸ਼ਾਰਟ ਸਰਕਟ ਦੇ ਨਾਲ ਇਹ ਅੱਗ ਲੱਗਦੀ ਹੈ। ਪਰ ਇਸ ਨੂੰ ਲੈ ਕੇ ਬਿਜਲੀ ਮਹਿਕਮਾ ਕੀ ਕਰ ਰਿਹਾ ਹੈ? ਬਿਜਲੀ ਮਹਿਕਮਾ ਕਿੰਨੀ ਕੁ ਕਿਸਾਨਾਂ ਨੂੰ ਅਵੇਅਰਨੈਸ ਕਰ ਰਿਹਾ ਹੈ ਜਾਂ ਕਿ- ਕਿੰਨੀਆਂ ਕੁ ਤਾਰਾਂ ਜਾਂ ਢਿੱਲੀਆਂ ਪਈਆਂ ਨੇ, ਉਹਨਾਂ ਨੂੰ ਕਿੰਨਾ ਕੱਸਣ ਦੇ ਲਈ ਅ, ਟੀਮਾਂ ਭੇਜੀਆਂ ਹੋਈਆਂ? ਇਸ ਨੂੰ ਲੈ ਕੇ ਐਸਡੀਓ ਮੁੱਲਾਂਪੁਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਕਿਵੇਂ ਦੀ ਉਹਨਾਂ ਨੇ ਕਿਸਾਨਾਂ ਵਾਸਤੇ ਰਣਨੀਤੀ ਤਿਆਰ ਕੀਤੀ ਹੋਈ ਹੈ ਕਿ ਜਿਹੜੀ ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਨਾ ਹੋਣ। ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਸਰ।
Thank you ਜੀ ਤੁਹਾਡਾ।
ਅੱਛਾ ਸਰ, ਜਿਸ ਤਰੀਕੇ ਨਾਲ ਕਣਕ ਦੀ ਕਟਾਈ ਦਾ ਕ- ਸਮਾਂ ਚੱਲ ਰਿਹਾ ਹੈ, ਕਿਸਾਨ ਕਈ ਕੱਟ ਵੀ ਰਹੇ ਨੇ ਮਸ਼ੀਨਾਂ ਨਾਲ, ਕੋਈ ਹੋਰ ਤਰੀਕੇ ਨਾਲ, ਹਨਾ, ਪਰ ਦੂਜੇ ਪਾਸੇ ਕਿਸਾਨਾਂ ਦੀ ਫਸਲ ਨੂੰ ਅੱਗ ਲੱਗ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਗ ਲੱਗਣ ਦੇ ਜ਼ਿਆਦਾਤਰ ਘਟਨਾਵਾਂ ਇਹੀ ਆ ਰਹੀਆਂ ਨੇ ਕਿ ਸ਼ਾਰਟ ਸਰਕਟ ਨਾਲ ਹੁੰਦਾ ਹੈ, ਪਰ ਤੁਹਾਡਾ ਬਿਜਲੀ ਮਹਿਕਮਾ ਕੀ ਕਰ ਰਿਹਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਸਾਨੂੰ ਇਸ ਚੀਜ਼ ਦਾ ਪਤਾ ਹੈ ਵੀ ਕਿਸਾਨ ਦੀ ਪੂਰੀ ਮਿਹਨਤ ਔਰ ਕਮਾਈ ਛੇ ਮਹੀਨੇ ਦੀ ਇਸ ਫਸਲ ਨਾਲ ਸੰਬੰਧਿਤ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਅਸੀਂ ਆਪਣੇ ਦਫ਼ਤਰ ਤੋਂ ਆਲ ਜੇ ਵਿਦ ਟੈਕਨੀਕਲ ਸਟਾਫ ਮੈਂ ਫੀਲਡ 'ਚ ਹੀ ਭੇਜਿਆ ਹੋਇਆ ਵੀ ਤਾਂ ਕਿ ਕਿਸੇ ਕਿਸਮ ਦਾ ਕਿਸੇ ਵੀ ਜ਼ਿਮੀਂਦਾਰ ਦਾ ਨੁਕਸਾਨ ਨਾ ਹੋ ਸਕੇ।
ਹਾਂਜੀ। ਹੂੰ।
ਨਾਲ ਦੀ ਨਾਲ ਅਸੀਂ ਆਪਣੇ ਨੰਬਰ ਵੀ ਡਿਸਪਲੇ ਕੀਤੇ ਹੋਏ ਆ ਜੇਈਜ਼ ਵਗੈਰਾ ਟੈਕਨੀਕਲ ਸਟਾਫ ਨੂੰ, ਪਬਲਿਕ ਨੂੰ ਵੀ, ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਆਉਂਦੀ ਹੈ ਤਾਂ ਉਹਨੂੰ ਤੁਰੰਤ ਹੀ ਠੀਕ ਕੀਤਾ ਜਾਵੇ ਤੇ ਅਸੀਂ ਟੀਮ ਨਾਲ ਦੀ ਨਾਲ ਹੀ ਭੇਜ ਦਿੰਦੇ ਹਾਂ ਉੱਥੇ ਜੀ।
ਹਾਂਜੀ ਹਾਂਜੀ। ਹੂੰ। ਇਲਾਕੇ ਦੇ ਵਿੱਚ ਤੁਹਾਨੂੰ ਲੱਗਿਆ ਕਿ ਕਿਸ ਤਰੀਕੇ ਅ, ਕੋਈ ਅ, ਸੰਪਰਕ ਕਰ ਰਹੀਆਂ ਨੇ ਤਾਰਾਂ ਜਾਂ ਢਿੱਲੀਆਂ ਨੇ ਤਾਰਾਂ, ਉੱਥੇ ਤੁਸੀਂ ਕੋਈ ਕਰਿਆ ਵੀ ਹੋਵੇ ਕੋਈ ਇੱਦਾਂ ਦਾ?
ਦੇਖੋ ਜੀ, ਅਜੇ ਤੱਕ ਤਾਂ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਆਈ, ਬਟ ਜਦੋਂ ਕੋਈ ਵੀ ਕੰਪਲੇਂਟ ਸਾਨੂੰ ਕਿਸੇ ਵੀ ਕਿਸਮ ਦੀ ਆਉਂਦੀ ਤਾਂ ਤੁਰੰਤ ਸਟਾਫ ਨੂੰ ਸਾਈਟ 'ਤੇ ਭੇਜਿਆ ਜਾਂਦਾ ਵੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਹੂੰ। ਹੂੰ। ਇਹ ਜ਼ਿਆਦਾਤਰ ਜਿਹੜੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਜਾਂ ਜਿਹੜੇ ਖੇਤਾਂ ਦੇ ਵਿੱਚ ਟਰਾਂਸਫਾਰਮ ਲੱਗੇ ਹੋਏ ਨੇ, ਟਰਾਂਸਫਾਰਮ ਦੇ ਤਾਰਾਂ ਬਿਲਕੁਲ ਨੀਵੀਆਂ ਨੇ, ਉੱਥੇ ਜਿਹੜੇ ਸ਼ਾਰਟ ਸਰਕਟ ਜ਼ਿਆਦਾ ਹੋਣ ਦੀ ਘਟਨਾਵਾਂ ਹੁੰਦੀਆਂ ਨੇ।
ਹਾਂਜੀ।
ਅਸੀਂ ਪਿਛਲੇ ਦਿਨ ਵੀ ਲੋਕਾਂ ਨੂੰ ਅਵੇਅਰ ਵਾਸਤੇ ਇੱਕ ਵੀਡੀਓ ਜਾਰੀ ਕੀਤੀ ਸੀ, ਪਰ ਉਸ ਜਗ੍ਹਾ ਦੇ ਉੱਤੇ ਕਿਵੇਂ ਜਿਹੜੇ ਕਿਸਾਨ ਆਪਣੀ ਉਸ ਕਣਕ ਦਾ ਬਚਾਅ ਕਰ ਸਕਦੇ ਨੇ, ਕਿਵੇਂ ਤੁਸੀਂ ਅਵੇਅਰ ਕਰਦੇ ਹੋ ਉਹਨਾਂ ਨੂੰ?
ਅਸੀਂ ਜੀ ਆਪਣਾ ਜੇਈ ਐਂਡ ਟੈਕਨੀਕਲ ਸਟਾਫ ਨੂੰ ਹਰ ਫੀਲਡ 'ਚ ਭੇਜਿਆ ਹੋਇਆ ਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਟਰਾਂਸਫਾਰਮਰ ਦੇ ਨੇੜੇ ਜਿੱਥੇ ਸਾਡੇ ਬਿਜਲੀ ਯੰਤਰ ਲੱਗੇ ਹੋਏ ਆ, ਉਹਦੇ ਨੇੜੇ ਤੇੜੇ ਆਪਣੀ ਕਟਾਈ ਕਰ ਲੈਣ ਤਾਂ ਕਿ ਜੇ ਕਿਸੇ ਕਿਸਮ ਦਾ ਕੁਛ ਹੁੰਦਾ ਤਾਂ ਕਿਸੇ ਕਿਸਮ ਦੀ ਨੁਕਸਾਨ ਨਾ ਹੋ ਸਕੇ।
ਹਾਂਜੀ। ਹਾਂਜੀ। ਹੂੰ। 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 ਤਾਂ ਇਲਾਕੇ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਤਾਂ ਨਹੀਂ ਆਈ ਅੱਗ ਲੱਗਣ ਦੀ ਜਾਂ ਤੁਹਾਨੂੰ ਲੱਗਿਆ ਕਿ?
ਨਹੀਂ ਜੀ ਨਹੀਂ, ਅਜੇ ਤੱਕ ਤਾਂ ਸਾਡੇ ਏਰੀਏ 'ਚ ਕੋਈ ਇੱਦਾਂ ਦੀ ਨਹੀਂ ਤੇ ਮੇਰਾ ਟੈਕਨੀਕਲ ਸਟਾਫ ਮੋਸਟਲੀ ਫੀਲਡ 'ਚ ਹੀ ਹੈ ਤਕਰੀਬਨ, ਵੀ ਤਾਂ ਕਿ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਹਾਂ। ਹੂੰ। ਕੋਈ ਨੰਬਰ ਅਸੀਂ ਜਾਂ ਡਿਸਪਲੇ ਤੇ ਜਾਰੀ ਕਰ ਸਕੀਏ, ਤੁਹਾਡੇ ਕੋਲ ਕੋਈ ਕੰਪਲੀਟ ਨੰਬਰ ਆਪਾਂ ਕਰ ਸਕਦੇ ਹਾਂ?
ਹਾਂ, ਮੋਸਟਲੀ ਦਾ ਮੇਰਾ ਨੰਬਰ nine six four six one one zero eight zero three ਹੈ।
ਹੂੰ। ਹੂੰ।
ਕੋਈ ਵੀ ਕੰਪਲੇਂਟ ਆਉਂਦੀ ਮੈਂ ਤੁਰੰਤ ਆਪਣੇ ਜੇਈ ਨੂੰ ਭੇਜ ਦਿੰਦਾ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਐਸਡੀਓ ਮੁੱਲਾਂਪੁਰ, ਜਿਨ੍ਹਾਂ ਵੱਲੋਂ ਬਿਜਲੀ ਵਿਭਾਗ ਵੱਲੋਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਵਾਬ ਦਿੱਤਾ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀਆਂ ਟੀਮਾਂ ਲਗਾਤਾਰ ਜਿਹੜੀਆਂ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਤੇ ਜਿਹੜੇ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗਣ ਦੀ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਬਚਾਉਣ ਵਾਸਤੇ ਟੀਮਾਂ ਲਗਾਤਾਰ ਅਵੇਅਰ ਕਿਸਾਨਾਂ ਨੂੰ ਕਰ ਰਹੀਆਂ ਨੇ। ਦੂਜੇ ਪਾਸੇ ਜਿੱਥੇ ਅ, ਤਾਰ ਸੰਪਰਕ ਕਰ ਰਹੀਆਂ ਨੇ ਜਾਂ ਫਿਰ ਕੋਈ ਟਰਾਂਸਫਾਰਮਰ ਨਜ਼ਦੀਕ ਤ- ਕੋਈ ਸੰਪਰਕ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਲਗਾਤਾਰ ਠੀਕ ਕੀਤਾ ਜਾ ਰਿਹਾ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਫਸਲਾਂ ਪੱਕੀਆਂ ਹੋਈਆਂ ਨੇ, ਕਿਸੇ ਵੀ ਕ- ਕਿਸਾਨ ਦੀ ਫਸਲ ਨੂੰ ਨੁਕਸਾਨ ਨਾ ਹੋਵੇ, ਇਸ ਨੂੰ ਲੈ ਕੇ ਵੀਡੀਓ ਖਬਰ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।